ਰੈਨ ਭਏ ਰਘੁਰਾਜ ਸੰਭਾਰੈ। ਜੱਜਰ ਭਇਓ ਝੁਰ ਝੰਜਰ ਜਿਉ ਤਨ, ਰਾਖਤ ਸ੍ਰੀ ਰਘੁਰਾਜ ਬਿਖੈ ਮਨ। ਬੈਰਨ ਕੇ ਰਨ ਬਿੰਦ ਨਿਕੰਦਨ, ਭਾਖਤ ਕੰਠ ਅਭੂਖਨ ਛੰਦਨ।
ਭਾਖਤ ਪਾਠ ਹੈ।
ਹਾਂਜੀ।
ਭਾਸਨ ਵੀ ਹੈ, ਮੁੱਖ ਭਾਸਨ ਪਾਠ ਹੈ। ਭਾਸਨ ਕੰਠ ਅਭੂਖਨ ਛੰਦਨ।
ਭਾਸਨ ਕੰਠ।
ਹਾਂ।
ਸੱਸਾ ਨਣ।
ਭਾਖਤ ਦਾ ਪਠੰਤਰ ਹੈਗਾ ਵੈਸੇ।
ਬੈਰਨ ਕੇ ਰਨ ਬਿੰਦ ਨਿਕੰਦਨ।
ਬ੍ਰਿੰਦ ਪਾਠ ਹੈ, ਬੱਬੇ ਨੂੰ ਪੈਰ ਚ ਰਾਰਾ ਲਾਓ, ਬ੍ਰਿੰਦ ਨਿਕੰਦਤ। ਬੈਰਨ ਕੇ ਰਨ ਬ੍ਰਿੰਦ ਨਿਕੰਦਤ, ਨਿਕੰਦਤ ਪਾਠ ਹੈ ਵੀਰ।
ਨਿਕੰਦਤ।
ਭਾਸਨ ਕੰਠ ਭੂਖਨ ਛੰਦਤ।
ਭਾਸਨ ਕੰਠ ਅਭੂਖਨ ਛੰਦਤ। ਝੂਲਾ ਛੰਦ। ਇਤੈ ਰਾਜ ਰਾਜੰ ਕਰੈ ਦੇਵ ਇਤੈ ਰਾਮ ਰਾਜੰ ਕਰੈ ਦੇਵ ਕਾਜੰ, ਧਰੋ ਬਾਨ ਪਾਨੰ।
ਰਾਮ ਰਾਜ। ਧਰੇ ਬਾਨ ਪਾਨ।
ਧਰੇ।
ਧਰੇ ਕਰ ਲਿਓ ਵੀ।
ਧਰੇ ਬਾਨ ਪਾਨੰ, ਭਰੈ ਬੀਰ ਮਾਨੰ, ਜਹਾਂ ਸਾਲ ਭਾਰੇ ਦਰੁਮ ਤਾਲ ਨਿਆਰੇ।
ਦੁਰਮੰ ਟਿੱਪੀ ਹੈਗੀ।
ਦੱਦੇ ਨੂੰ ਔਂਕੜ।
ਹਾਂ ਹੈਗਾ।
ਲਾਉਣਾ ਨਵੀਆਂ ਪੋਥੀਆਂ ਤੇ।
ਆ ਔਂਕੜ ਲੱਗਿਆ ਹੋਇਆ ਜੀ ਦੁਰਮੰ। ਹਾਂ।
ਦੁਰਮੰ ਤਾਲ ਨਿਆਰੇ, ਛੂਏ ਸੁਰਗ ਲੋਕੰ, ਹਰੈ ਜਾਤ ਸੋਕੰ। ਤਹਾਂ ਰਾਮ ਪੈਠੇ ਮਹਾਬੀਰ ਐਠੇ, ਲੀਏ ਸੰਗ ਸੀਤਾ ਮਹਾ ਸੁਬਰ ਗੀਤਾ। ਬਿਦੰ ਬਾਕ ਬੈਣੀ ਮ੍ਰਿਗੀ ਰਾਜ ਨੈਣੀ, ਕਟੰ ਛੀਨ ਦੇਸੀ ਦੇਸੀ।
ਦੇਸੀ ਇਕੱਠਾ।
ਕਟੰ ਛੀਨ ਦੇਸੀ ਪਰੀ ਪਦਮਨੀ ਸੀ। ਝੂਲਣਾ ਛੰਦ। ਚੜੇ ਪਾਨ ਬਾਨੀ ਧਰੇ ਸਾਨ ਮਾਨੋ, ਚੱਛਾ ਬਾਨ ਸੋਹੈ ਦੋ ਰਾਮ ਰਾਨੀ। ਫਿਰੈ ਖਿਆਲ ਸੋ ਏਕ ਹਵਾਲ ਸੇਤੀ, ਛੁੱਟੇ ਇੰਦਰ ਸੇਤੀ ਮਨੋ ਇੰਦਰ ਧਾਨੀ। ਮਨੋ ਨਾਗ ਬਾਂਕੇ ਲਜੀ ਆਬ ਫਾਂਕੇ, ਰੰਗੇ ਰੰਗ ਸੁਹਾਬ ਸੋ ਰਾਮ ਬਾਰੇ। ਮ੍ਰਿਗਾ ਦੇਖ ਮੋਹੇ ਲਖੇ ਮੀਨ ਰੋਹੇ, ਜਿਨੈ ਨੈਕ ਚੀਨੇ ਤਿਨੋ ਪ੍ਰਾਨ ਵਾਰੇ। ਸੁਨੇ ਕੂਕ ਕੇ ਕੋਕਲਾ ਕੋਪ ਕੀਨੇ, ਮੁਖੰ ਦੇਖ ਕੇ ਚੰਦ ਦਾਰੇ ਦਾਰੇ ਰਖਾਈ। ਇੱਥੇ ਦਾਰੇ ਰਖਾਈ।
ਦਾਰੇਰ ਇਕੱਠਾ ਹੈ, ਖਾਈ ਅੱਡ ਹੈ।
ਦਾਰੇਰ ਖਾਈ। ਲਖੇ ਨੈਣ ਬਾਂਕੇ ਮਨੈ ਮੀਨ ਮੋਹੈ, ਲਖੇ ਜਾਤ ਕੇ ਸੂਰ ਕੀ ਜੋਤ ਛਾਈ। ਮਨੋ ਫੂਲ ਫੂਲੇ ਲਗੇ ਨੈਣ ਝੂਲੇ, ਲਖੇ ਲੋਗ ਭੂਲੇ ਬਨੇ ਜੋਰ ਐਸੇ। ਲਖੇ ਨੈਣ ਥਾਰੇ ਵਿਦੇ RAM ਪਿਆਰੇ, ਰੰਗੇ ਰੰਗ ਸ਼ਰਾਬ ਸੁਹਾਬ ਜੈਸੇ। ਰੰਗੇ ਰੰਗ ਰਾਤੇ ਮਯੰ ਮਤ ਮਾਤੇ, ਮਕਬੂਲ ਗੁਲਾਬ ਕੇ ਫੂਲ ਸੋਹੈ। ਨਰਗਸ ਨੇ ਦੇਖ ਕੇ ਨਾਕ ਐਂਠਾ, ਮ੍ਰਿਗੀ ਰਾਜ ਕੇ ਦੇਖ।
ਹਾਂਜੀ, ਨਰਾਗਸ ਠੀਕ ਹੈ।
ਰਾਰੇ ਨੂੰ ਕੰਨਾ ਜੀ।
ਹਾਂ, ਰਾਰੇ ਨੂੰ ਕੰਨਾ ਹੈ ਨਹੀਂ ਇੱਥੇ।
ਨਹੀਂ।
ਨਰਾਗਸ ਠੀਕ ਹੈ।
ਨਰਾਗਸ ਨੇ ਦੇਖ ਕੇ ਨਾਕ ਐਂਠਾ। ਮ੍ਰਿਗੀ ਰਾਜ ਕੇ ਦੇਖ ਤੈ ਮਾਨ ਮੋਹੈ। ਸਭੋ ਰੋਜ ਸ਼ਰਾਬ ਕੇ ਸ਼ੋਰ ਲਾਇਆ।
ਕੇ ਨਹੀਂ, ਨੇ ਪਾਠ।
ਸਭੋ ਰੋਜ ਸ਼ਰਾਬ ਨੇ ਸ਼ੋਰ ਲਾਇਆ। ਪ੍ਰਜਾ ਆਮ ਜਹਾਨ ਕੇ ਪੇਖਵਾਰੇ। ਭਵਾ ਤਾਨ ਕਮਾਨ ਕੀ ਭਾਂਤ ਪਿਆਰੀ। ਨੇ ਕਮਾਨ ਹੀ ਨੈਣ ਕੇ ਬਾਨ ਮਾਰੇ। ਕਬਿਤ। ਊਚੇ ਦਰੁਮਸਾਲ ਜਹਾਂ, ਲਾਂਬੇ ਬਟ ਤਾਲ ਤਹਾਂ। ਐਸੀ ਠੌਰ ਤਪ ਕੋ ਪਧਾਰੈ, ਐਸੋ ਕੌਣ ਹੈ? ਜਾ ਕੀ ਛਬ ਦੇਖ ਦੁੱਤ ਪਾਂਡਵ ਕੀ ਫੀਕੀ ਲਾਗੈ। ਆਭਾ ਤਕੀ ਨੰਦਨ ਬਿਲੋਕ ਭਜੇ ਮੌਨ ਹੈ। ਤਾਰਨ ਕੀ ਕਹਾਂ ਨੈਕ ਨਭ ਨਾ ਨਿਹਾਰਿਓ ਜਾਏ। ਸੂਰਜ ਕੀ ਜੋਤ ਤਹਾਂ ਚੰਦਰ ਕੀ ਨਾ ਜੌਨ ਹੈ। ਦੇਵ ਨਾ ਨਿਹਾਰਿਓ ਕੋ ਦੈਤ ਨਾ ਬਿਹਾਰਿਓ ਤਹਾਂ। ਪੰਛੀ ਕੀ ਨਾ ਗਮ ਜਹਾਂ ਚੀਟੀ ਕੋ ਨਾ ਗੌਨ ਹੈ। ਅਪੂਰਬ ਛੰਦ। ਲਖੀਏ ਅਲਖ ਤਕੀਏ ਸੁਭੱਛ, ਧਾਇਓ ਬਿਰਾਦ ਬੰਕੜਿਓ ਵਿਵਾਦ। ਲਖੀਅੰ ਅਵਧ ਸਹਿਬਿਅੰ ਸਨਦ।
ਸੰਬਹਿਓ।
ਸੰਬਹਿਓ ਸਨਦ।
ਸਨਦ, ਸੱਸੇ ਨੂੰ ਕੰਨਾ ਨਹੀਂ ਹੈ?
ਨਹੀਂ।
ਆ ਸੱਸੇ ਨੂੰ ਕੰਨਾ ਭਾਈ। ਸਨਦ। ਸਨਦ। ਸਨਦ।
ਸੰਬਹਿਓ ਸਨਦ ਸੰਮਲੇ ਹਥਿਆਰ ਉਰੜੇ ਲੁਝਾਰ। ਛਿਕੜੀ ਚਵੰਡ ਸੰਮੋਹੇ ਸਾਵੰਤ ਸਜੀਏ ਸੁਬਾਹ ਅਛਰੋ ਉਛਾਹ।